ਮੁੱਖ ਮੰਤਰੀ ਸਿਹਤ ਬੀਮਾ ਦੀ ਹੋਈ ਸ਼ੁਰੂਆਤ, ਹੁਣ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਬਣਨ ਲੱਗੇ ਸਿਹਤ ਕਾਰਡ। ਤਾਜ਼ੀਆਂ ਤਸਵੀਰਾਂ ਪਟਿਆਲਾ ਤੋਂ ਆਈਆਂ ਸਾਹਮਣੇ, ਸਿਹਤ ਮੰਤਰੀ ਦੇ ਵੱਲੋਂ ਕੀਤਾ ਗਿਆ ਡੋਰ ਟੂ ਡੋਰ। ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਦੱਸਦੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਕਾਰਡ ਬਣਨੇ ਸ਼ੁਰੂ ਹੋ ਚੁੱਕੇ ਨੇ ਤੇ ਕਾਰਡ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ, ਜਿਹਦੇ ਚੱਲਦੇ ਵੱਖ-ਵੱਖ ਤਸਵੀਰਾਂ ਸਾਹਮਣੇ ਆਈਆਂ ਤੇ ਮੰਤਰੀ ਸਾਹਿਬ ਖੁਦ ਜਾ ਕੇ ਮੌਕੇ ਦੇ ਉੱਤੇ ਦੇਖ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਇਹ ਕਾਰਡ ਬਣਾਏ ਜਾ ਰਹੇ ਨੇ ਤਾਂ ਲੋਕ ਜਿਹੜੇ ਕਿ ਇਸ ਗੱਲ ਨੂੰ ਲੈ ਕੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਨਜ਼ਰ ਵੀ ਆ ਰਹੇ ਨੇ। ਉੱਥੇ ਤਸਵੀਰਾਂ ਹੁਣ ਪਟਿਆਲੇ ਤੋਂ ਸਾਹਮਣੇ ਆਈਆਂ, ਜਿੱਥੇ ਕਿ ਇਸ ਸਿਹਤ ਬੀਮਾ ਦੇ ਕਾਰਡ ਬਣਾਏ ਜਾ ਰਹੇ ਸੀ ਤਾਂ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਡੋਰ ਟੂ ਡੋਰ ਕੀਤਾ ਗਿਆ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਯੂਨੀਵਰਸਲ ਹੈਲਥ ਕੇਅਰ, ਸਾਰਿਆਂ ਨੂੰ 10 ਲੱਖ ਦਾ ਬੀਮਾ ਮਿਲ ਰਿਹਾ। ਤੇ ਤੁਹਾਡਾ ਬਣ ਗਿਆ ਜੀ। ਇਹ ਦੇਖੋ, 15-20 ਮਿੰਟ ਪਹਿਲਾਂ ਆਏ ਸੀਗੇ, ਇਹਨਾਂ ਨੂੰ ਅੱਜ ਇਹਨਾਂ ਦੀ ਜੇਬ 'ਚ ਮਾਨ ਸਾਹਿਬ ਨੇ 10 ਲੱਖ ਰੁਪਏ ਦਾ ਕਾਰਡ ਪਾਤਾ ਵੀ ਤੁਸੀਂ ਜਾਓ ਆਹ ਨੰਬਰ ਤੇ। ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ, ਇਹ ਅੱਜ ਹੀ ਜਾ ਕੇ ਇਲਾਜ ਕਰਾ ਸਕਦੇ ਆ। ਇਹ ਕਿਸੇ ਇੰਸ਼ੋਰੈਂਸ ਸਕੀਮ ਨਹੀਂ ਹੈ, ਸਿਰਫ ਇਹਦੇ ਵਿੱਚ ਕੋਈ ਏਜ ਦੀ ਲਿਮਟ ਨਹੀਂ ਹੈ। ਔਰ ਇਹ ਦੇਖੋ, ਆਹ ਪਰਚੀ ਆ ਜੀ, ਇਹਨਾਂ ਨੇ ਆ ਕੇ ਪਰਚੀ ਕਢਾਈ ਹੈ ਤੇ ਇਹ ਜਿਹੜੀ ਪਰਚੀ ਹੈ, ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਤੇ ਵੋਟਰ ਕਾਰਡ, ਆਹ ਤਿੰਨ ਡਾਕੂਮੈਂਟ ਦੇ ਨਾਲ ਤੁਸੀਂ ਆ ਕੇ 10 ਲੱਖ ਦਾ ਇੰਸ਼ੋਰੈਂਸ ਦਾ ਆਪਣਾ ਜਿਹੜਾ ਕਵਰ ਹੈ, ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਹੈ, ਉਹ ਆ ਕੇ ਇੱਥੋਂ ਬਣਾ ਕੇ ਲੈ ਜਾਓ। ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਤੁਸੀਂ ਐਲੀਜੀਬਲ ਹੋ ਗਏ। ਕਾਰਡ 2 ਤੋਂ 3 ਹਫ਼ਤੇ ਚ ਆਏਗਾ। ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ, ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਉਣਗੇ। ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨਰੀ, ਇਹੀ ਸਿਹਤ ਕ੍ਰਾਂਤੀ ਹੈ ਜੀ। ਪਹਿਲਾਂ ਮੁਹੱਲਾ ਕਲੀਨਿਕ ਹੈ ਜੀ ਪਟਿਆਲੇ ਦੇ ਵਿੱਚ, ਉਹਨਾਂ ਦੇ ਘਰ ਦੇ ਨੇੜੇ ਹੀ ਬਣਿਆ ਹੋਇਆ। ਉੱਥੋਂ ਜੇ ਖਾਂਸੀ, ਜ਼ੁਕਾਮ, ਬੁਖਾਰ, ਬਲੱਡ ਪ੍ਰੈਸ਼ਰ, ਸ਼ੂਗਰ ਦੀ ਦਵਾਈ ਉੱਥੇ ਲਓ, ਰੂਟੀਨ ਟੈਸਟ ਉੱਥੋਂ ਕਰਾਓ। ਜੇ ਇਨਡੋਰ, ਜੇ ਕਿਤੇ ਦਾਖਲ ਹੋਣਾ ਕਿਸੇ ਨੇ, ਕੋਈ ਸੀਰੀਅਸ ਬਿਮਾਰੀ ਆ, ਤਾਂ ਤੁਸੀਂ 10 ਲੱਖ ਦਾ ਇਲਾਜ ਜਾ ਕੇ ਜਦੋਂ ਮਰਜ਼ੀ ਕਰਾਓ।
ਸਰ, ਪਟਿਆਲੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਇਸ ਤਰ੍ਹਾਂ ਦੇ?
ਦੇਖੋ, ਇਹ ਤਕਰੀਬਨ ਤਕਰੀਬਨ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਬਣ ਗਏ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹੈਗੇ ਆ। ਤੇ ਇਹ ਹੌਲੀ ਹੌਲੀ ਜਿਹੜਾ ਸਾਡਾ ਇਹਨਾਂ ਦਾ ਨੰਬਰ ਵੱਧਦਾ ਜਾਏਗਾ। ਮੇਰੇ ਖਿਆਲ 6000 ਹੈਗੇ ਆ, ਇਹਨਾਂ ਨੂੰ ਵਧਾ ਕੇ ਅਸੀਂ 9000 ਜਾਂ 10,000 ਕਰਾਂਗੇ। ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ, ਕਿਸੇ ਦੀ ਪਹਿਲਾਂ, ਕਿਸੇ ਦੀ ਬਾਅਦ ਵਿੱਚ। ਅਗਲੇ 2-3 ਮਹੀਨੇ ਵਿੱਚ ਪੰਜਾਬ ਦੇ 3 ਕਰੋੜ ਲੋਕਾਂ ਦੀ ਜੇਬ ਦੇ ਵਿੱਚ ਅਸੀਂ 10 ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾ
ਸਰ, ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਦੀ ਇੰਸ਼ੋਰੈਂਸ ਕਰਾਈ ਹੋਈ ਲੋਕਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ, ਉਹਨਾਂ ਨੇ ਜਿਹੜੀ ਪਹਿਲਾਂ ਕਰਾਈ ਹੋਈ, ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ। ਹੁਣ ਜਿਹਨਾਂ ਨੇ 10 ਲੱਖ ਤੱਕ ਇੰਸ਼ੋਰੈਂਸ ਲੈਣੀ ਆ, ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ। ਹਾਂ, ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ, ਜਿਨ੍ਹਾਂ ਨੇ ਕੋਈ ਕਰੋੜ ਦੀ ਜਾਂ ਹੋਰ ਲਈ ਹੋਈ ਆ, ਉਹਨਾਂ ਦਾ ਮੈਂ ਤਾਂ ਕਹੂੰਗਾ ਠੀਕ ਹੈ ਜੀ, ਗੁੱਡ ਵਿਸ਼ੇਸ ਹੈ, ਚੰਗੀ ਗੱਲ ਹੈ, ਤੁਸੀਂ ਕਰਾਓ। ਸਾਡਾ ਜਿਹੜਾ ਮਕਸਦ ਹੈ, ਜਿਹੜਾ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਮਕਸਦ ਹੈ ਕਿ ਜਿਹੜੇ ਆਮ ਲੋਕ ਹੈ, ਜਿਹੜੇ ਇਹਨਾਂ ਗਲੀਆਂ 'ਚ ਰਹਿੰਦੇ ਆ, ਛੋਟੀਆਂ ਛੋਟੀਆਂ ਦੁਕਾਨਾਂ ਕਰਦੇ ਆ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਸਾਡੇ ਲਈ ਅਨਾਜ ਪੈਦਾ ਕਰਦੇ ਆ, ਫਲ ਸਬਜ਼ੀਆਂ ਪੈਦਾ ਕਰਦੇ ਆ, ਜਿਹੜੇ ਰੇਹੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਸਾਡੇ ਮਕਾਨ ਬਣਾਉਂਦੇ ਆ, ਜਿਹੜੇ ਮਿਹਨਤ ਕਸ਼ ਆ, ਸਰਕਾਰੀ ਕਰਮਚਾਰੀ ਆ, ਪੈਨਸ਼ਨਰਸ ਆ, ਸਾਡਾ ਮਕਸਦ ਹੈ ਵੀ ਉਹਨਾਂ ਨੂੰ ਜਿਹੜੇ ਹੈਗੇ ਆ, ਜਿਹੜੇ ਆਮ ਬੰਦੇ ਆ, ਜਿਹੜੇ ਦਸਾਂ ਨੌਆਂ ਦੀ ਜ਼ਿੰਦਗੀ ਕਰਦੇ ਆ, ਉਹਨਾਂ ਨੂੰ ਅਸੀਂ 10 ਲੱਖ ਦੀ ਇੰਸ਼ੋਰੈਂਸ ਦੇਣੀ ਆ। ਜਿਹੜੇ ਅਮੀਰ ਬੰਦੇ ਆ ਉਹ ਤਾਂ ਖਰੀਦ ਹੀ ਲੈਂਦੇ ਆ, ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਆ। ਸਾਡੇ ਪਹਿਲੇ ਪੋਲੀਟੀਸ਼ੀਅਨ ਵਿਦੇਸ਼ ਜਾਂਦੇ ਸੀ ਆਪਣਾ ਇਲਾਜ ਕਰਾਉਣ। ਤੇ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤਕਸ਼ ਹੈ, ਕਿਸਾਨ, ਮਜ਼ਦੂਰ, ਕਰਮਚਾਰੀ, ਵਪਾਰੀ, ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਨੀ ਆ, ਉਹਨਾਂ ਵਾਸਤੇ ਜਿਹੜੀ ਸਕੀਮ ਹੈ ਇਹ ਬਹੁਤ ਲਾਹੇਵੰਦ ਹੈ, ਇੱਕ ਵਰਦਾਨ ਹੈ ਉਹਨਾਂ ਵਾਸਤੇ। ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ, ਜੇ ਜਿਹੜੀ ਇਹ ਇੰਸ਼ੋਰੈਂਸ ਜਿਹੜੀ ਹੈਗੀ ਆ, ਇਹਨਾਂ ਨੇ 32,000 'ਚ, ਕਿਸੇ ਨੇ 33,000 'ਚ ਲਈ ਆ, ਜੇ ਦੋ ਬੰਦਿਆਂ ਵਾਸਤੇ, ਜੇ ਇਸ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਤੁਸੀਂ ਸਮਝ ਲਓ ਕਿ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ 4-5 ਹਜ਼ਾਰ ਕਰੋੜ ਰੁਪਈਆ ਬਚਦਾ। ਤੇ ਉਹ ਪੈਸੇ ਉਹ ਆਪਣਾ ਘਰ ਬਣਾਉਣ ਲਈ, ਕੋਈ ਅਪਲਾਇੰਸ ਖਰੀਦਣ ਲਈ, ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ, ਚੰਗੇ ਕੱਪੜਿਆਂ ਵਾਸਤੇ, ਟਰੈਵਲ ਕਰਨ ਵਾਸਤੇ, ਕੋਈ ਤੀਰਥ ਯਾਤਰਾ ਕਰਨ ਵਾਸਤੇ, ਕਿਸੇ ਹੋਰ ਕੰਮ ਲਈ ਵਰਤਦੇ।
ਡਾਕਟਰ ਸਾਹਿਬ, ਠੇਕੇ ਵਾਲੇ ਬੇਅਦਬੀ ਦੇ ਵਿੱਚ ਕਾਂਗਰਸ ਦਾ ਹੱਥ ਦੱਸਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇ?
ਬੜਾ ਅਨਫੋਰਚੂਨੇਟ ਹੈ ਜੀ। ਮਤਲਬ ਦੇਖੋ, ਮੈਂ ਅਜੇ I leave it to the security forces ਕਿ ਉਹ ਜਿਹੜੀਆਂ ਡਿਟੇਲਸ ਦੇਣਗੇ। ਮੈਂ ਡਿਟੇਲ 'ਚ ਜਾਏ ਤੋਂ ਬਗੈਰ ਇਹ ਜਿਵੇਂ ਮੈਨੂੰ ਇਹ ਯਾਦ ਕਰਾਉਂਦਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਜੋ ਅਸੀਂ ਹਿਸਟਰੀ ਪੜ੍ਹਦੇ ਹੁੰਦੇ ਸੀ, ਜਦੋਂ ਇੰਡੀਆ ਪਾਕਿਸਤਾਨ ਜਦੋਂ ਪਾਰਟੀਸ਼ਨ ਹੋਈ ਆ, ਉਦੋਂ ਆਹ ਸਾਰਾ ਕੁਛ ਹੁੰਦਾ ਹੁੰਦਾ ਸੀ ਕਿ ਵੀ ਰੈਗੂਲਰ ਬੇਸਿਸ ਦੇ ਉੱਤੇ ਵੀ ਕਿਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਜਾਂ ਜਿਹੜੇ ਹੈਗੇ ਆ ਆਪਣੇ ਹਿੰਦੂ ਆ, ਉਹਨਾਂ ਦੇ ਬਾਹਰ ਗਾਂ ਨੂੰ ਮਾਰ ਕੇ ਜਾਂ ਉਹਦੀ ਪੂਛ ਗੇਰਤੀ, ਤੇ ਜਿਹੜੇ ਮੁਸਲਮਾਨ ਆ ਉੱਥੇ ਸੂਰ ਨੂੰ ਮਾਰ ਕੇ ਗੇਰਤਾ ਜਾਂ ਉਹਦੀ ਪੂਛ ਗੇਰਤੀ ਕੱਟ ਕੇ ਜਾਂ ਉਹਦੇ ਕੰਨ ਵੱਢ ਕੇ ਗੇਰਤੇ। ਇਹ ਸਮਾਜ ਦੇ ਵਿੱਚ ਡਿਸਕੋਰਡ ਕਰਨ ਦੇ, ਮਤਲਬ ਇਹ ਜਿਹੜਾ ਵੀ ਬੰਦਾ ਕਰ ਰਿਹਾ ਬਹੁਤ ਘਿਨਾਉਣੀ ਹਰਕਤ ਕਰ ਰਿਹਾ। ਪੰਜਾਬ ਦੇ ਲੋਕਾਂ ਨੇ ਬਹੁਤ ਸੰਤਾਪ ਭੋਗਿਆ ਔਰ ਉਹ ਸਿਆਣੇ ਹੋ ਚੁੱਕੇ ਆ ਤੇ ਉਹ ਜਿਹੜੇ ਇਹੋ ਜਿਹੇ ਬੰਦੇ ਆ, ਬੈਡ ਐਲੀਮੈਂਟਸ ਆ, ਉਹ ਫੜੇ ਜਾ ਰਹੇ ਆ ਸਾਰੇ। ਜਦੋਂ ਦੀ ਸਾਡੀ ਸਰਕਾਰ ਆਈ ਆ, ਮੈਂ ਨਹੀਂ ਕਹਿੰਦਾ ਬੇਅਦਬੀ ਨਹੀਂ ਹੋਈ, ਬਟ ਕੋਈ ਵੀ ਬੇਅਦਬੀ ਕਰਨ ਵਾਲਾ ਉਸ ਤੋਂ ਬਾਅਦ ਬਚਿਆ ਨਹੀਂ। ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅਸੀਂ ਨਾਲ ਦੀ ਨਾਲ ਜਿਹੜਾ ਵੀ ਕ੍ਰਾਈਮ ਹੋ ਰਿਹਾ, ਇਹ not only ਕਿ ਜੀ ਇਹ ਜਿਹੜੀ ਬੇਅਦਬੀਆਂ ਕੀਤੀਆਂ ਜਾ ਰਹੀਆਂ, ਜਿਵੇਂ ਥ੍ਰੈਟ ਕਾਲਸ ਆ, ਕਦੇ ਕਿਸੇ ਸਕੂਲ 'ਚ, ਕਦੇ ਕਿਸੇ ਮਤਲਬ ਉਹਦੇ 'ਚ, ਮਤਲਬ ਇਹ ਵੀ ਜਿਹੜੇ ਬੰਦੇ ਜਿਹੜੇ ਬਾਹਰ ਬੈਠੇ ਹੋਏ ਆ ਉਹ ਵੀ ਆਇਡੈਂਟੀਫਾਈ ਕਰ ਲਏ ਆ। 60 ਦੇ ਕਰੀਬ ਗੈਂਗਸਟਰ ਆ ਜਿਹੜੇ ਕੈਨੇਡਾ 'ਚ, ਅਮਰੀਕਾ 'ਚ, ਹੋਰ ਜਿਹੜੇ ਗਲਫ ਕੰਟਰੀ 'ਚ ਬੈਠੇ ਹੋਏ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਪੁਲਿਸ ਕੇ ਲੈ ਕੇ ਆਵਾਂਗੇ। ਅਸੀਂ ਇਹ ਹਾਲਾਤ ਨੂੰ ਕਾਬੂ ਕਰਾਂਗੇ ਔਰ ਜਿਸ ਜਿਸ ਤਰ੍ਹਾਂ ਅਸੀਂ ਅੱਛਾ ਕੰਮ ਕਰ ਰਹੇ ਹਾਂ, ਸਿਹਤ ਸਹੂਲਤਾਂ ਅੱਛੀਆਂ ਕਰ ਰਹੇ ਹਾਂ, ਐਜੂਕੇਸ਼ਨ ਅੱਛੀਆਂ ਕਰ ਰਹੇ ਹਾਂ, ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ, ਇਹਨਾਂ ਨੂੰ ਹਜ਼ਮ ਨਹੀਂ ਹੋ ਰਿਹਾ। ਇਹਨਾਂ ਨੂੰ ਲੱਗਦਾ ਕਿ ਸਾਡਾ ਤਾਂ ਚਾਂਸ ਗਿਆ ਸੀ ਤਾਂ ਮੁੜ ਕੇ ਤਾਂ ਮੁੱਖ ਮੰਤਰੀ ਬਣਨ ਪਿੱਛੇ ਲੜਦੇ ਆ। ਜਿਹੜੇ ਮੁੱਖ ਮੰਤਰੀ ਦੀ ਮਤਲਬ ਕੁਰਸੀ ਪਿੱਛੇ ਇੱਕ ਦੂਜੇ ਦੀ ਪੱਗ ਨੂੰ ਹੱਥ ਕਈ ਖੜੇ ਆ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਆ, ਉਹਨਾਂ ਤੋਂ ਕੀ ਐਕਸਪੈਕਟ ਕਰਦੇ ਆ ਪੰਜਾਬ ਦੇ ਲੋਕ? ਤੇ ਅਸੀਂ ਆਪਣੇ ਕੰਮ ਤੇ ਧਿਆਨ, ਅਸੀਂ ਆਪਣਾ ਕੰਮ ਵੀ ਕਰਾਂਗੇ, ਜਿਹੜੇ ਗੈਂਗਸਟਰ ਆ ਇਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ, ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦਾ ਵੀ ਹਿਸਾਬ ਕਿਤਾਬ ਕਰਾਂਗੇ। ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਚੋਂ ਵੀ ਕੱਢਾਂਗੇ ਔਰ ਜਿਹੜੀ ਇਹ ਵਾਇਲੈਂਸ ਦਾ ਸਾਈਕਲ ਇਹਨਾਂ ਨੇ ਚਲਾਇਆ ਹੈ ਉਹਦੇ 'ਚ ਵੀ ਕੱਢਾਂਗੇ, ਬੇਅਦਬੀ ਵਾਲੇ ਤੋਂ ਵੀ ਕੱਢਾਂਗੇ।
26 ਜਨਵਰੀ ਤੋਂ ਪਹਿਲੇ ਹੀ ਬਲਾਸਟ ਹੋ ਗਏ ਨੇ, ਹੁਣ ਤਾਜ਼ਾ ਤਾਜ਼ਾ ਸਰਹੰਦ ਦੇ ਵਿੱਚ ਬਲਾਸਟ ਹੋਇਆ ਰੇਲਵੇ ਲਾਈਨ ਦੇ ਉੱਪਰ।
ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਸਿਨਿਸਟਰ ਡਿਜ਼ਾਈਨ ਹੈ ਜੀ, ਇੱਕ ਕਨਸਪੀਰੇਸੀ ਹੈ ਪੰਜਾਬ ਦੇ ਖਿਲਾਫ, ਪੰਜਾਬ ਦੀ ਤਰੱਕੀ ਦੇ ਖਿਲਾਫ। ਜਿੰਨੇ ਵੀ ਸਾਡੇ ਜਿਹੜੇ ਪੰਜਾਬ ਦੇ ਦੁਸ਼ਮਣ ਆ, ਚਾਹੇ ਉਹ ਦੇਸ਼ ਤੋਂ ਬਾਹਰ ਹੈ, ਜਿਹੜੇ ਬਾਹਰੋਂ ਡਰੱਗਸ ਭੇਜਦੇ ਆ ਜਾਂ ਜਿਹੜੇ ਇੱਥੇ ਲਿਆ ਕੇ ਅੱਗੇ ਵੰਡਦੇ ਆ, ਇਹ ਜਿਹੜੇ ਪੰਜਾਬ ਦੇ ਦੁਸ਼ਮਣ ਆ ਇਸ ਵੇਲੇ ਬਹੁਤ ਡੈਸਪਰੇਟ ਆ ਵੀ ਪੰਜਾਬ 'ਚ ਕੰਮ ਹੋ ਰਿਹਾ। ਉਹਨਾਂ ਨੂੰ ਤਾਂ ਆ ਜਦੋਂ ਦਾ ਅਸੀਂ ਇੰਸ਼ੋਰੈਂਸ ਦੀ ਸਕੀਮ, ਜਦੋਂ ਵੀ ਅਸੀਂ ਕੋਈ ਚੰਗੀ ਸਕੀਮ ਲੈ ਕੇ ਆਉਂਦੇ ਆ, ਉਦੋਂ ਕੋਈ ਨਾ ਕੋਈ ਮਾੜੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਲੋਕਾਂ ਨੂੰ ਵੀ ਮੈਂ ਕਹਿੰਦਾ ਤੁਸੀਂ ਸੁਚੇਤ ਰਹੋ। ਜਿਹੜੇ ਬੈਡ ਐਲੀਮੈਂਟਸ ਹੈ, ਪੁਲਿਸ ਨੇ ਜਿਹੜੀ ਤੁਹਾਡੀ ਐਂਟੀ ਗੈਂਗਸਟਰ ਜਿਹੜੀ ਹੈਲਪਲਾਈਨ ਵੀ ਨੰਬਰ ਦਿੱਤੀ ਆ, ਡਰੱਗਸ ਦੀ ਦਿੱਤੀ ਆ, ਪੂਰੀਆਂ ਕੌਨਫੀਡੈਂਸ਼ੀਅਲ ਹੈ। ਸਿਹਤ ਬਾਰੇ ਸਾਡੀ 104 ਨੰਬਰ ਹੈ, ਤੁਹਾਨੂੰ ਕੋਈ ਦਿੱਕਤ ਹੋਵੇ ਤੁਹਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ। ਤੇ ਇਹਨਾਂ ਨੂੰ ਅਸੀਂ ਕਰ ਲਾਂਗੇ ਜੀ ਕਾਬੂ, ਇਹਨਾਂ ਦੀ ਜ਼ਿੰਦਗੀ ਲੰਬੀ ਨਹੀਂ, ਇਹਨਾਂ ਨੂੰ 2-4 ਹਫ਼ਤੇ 'ਚ ਨਿਬੇੜ ਦਾਂਗੇ ਇਹਨਾਂ ਦਾ।
ਸੋ ਦੱਸ ਦਈਏ ਕਿ ਹੁਣ ਕੋਈ ਵੀ ਪੰਜਾਬ ਦਾ ਵਿਅਕਤੀ ਇਲਾਜ ਤੋਂ ਵਾਂਝਾ ਨਹੀਂ ਰਹੇਗਾ, ਕਿਉਂਕਿ ਪੈਸਿਆਂ ਦੀ ਤੰਗੀ ਕਰਕੇ ਕਈ ਲੋਕ ਆਪਣਾ ਇਲਾਜ ਨਹੀਂ ਕਰਵਾ ਪਾਉਂਦੇ ਸਨ, ਪਰ ਹੁਣ 10 ਲੱਖ ਤੱਕ ਦਾ ਮੁਫਤ ਇਲਾਜ ਹੋਵੇਗਾ, ਜਿਸ ਕਰਕੇ ਜੇਕਰ ਕੋਈ ਵੱਡੀ ਬਿਮਾਰੀ ਤੋਂ ਪੀੜਤ ਹੋ ਜਾਂਦਾ ਤੇ ਪੈਸਿਆਂ ਕਰਕੇ ਇਲਾਜ ਨਹੀਂ ਕਰਵਾਉਂਦਾ ਤਾਂ ਇਸ ਕਾਰਡ ਦੇ ਜ਼ਰੀਏ 10 ਲੱਖ ਦਾ ਇਲਾਜ ਮੁਫਤ ਕੀਤਾ ਜਾਵੇਗਾ। Bureau report, Azad Soch.